ਸਾਰੀ ਸੰਗਤ ਦੇ ਚਰਨਾਂ 'ਚ ਪ੍ਰਣਾਮ ਕਰਦਾ, ਪ੍ਰਣਾਮ ਸਵੀਕਾਰ ਕਰੋ। ਪਰਮਾਤਮਾ ਹਾਜ਼ਰ ਨਾਜ਼ਿਰ ਹੈ, ਹਰ ਜਗ੍ਹਾ, ਹਰ ਸਮੇਂ, ਹਰ ਪਲ, ਇੱਕ ਸਮੇਂ ਤੇ ਉਹ ਸਾਰੀ ਸ੍ਰਿਸ਼ਟੀ 'ਚ ਵਿਰਾਜਮਾਨ ਹੈ, ਪੂਰੇ ਬ੍ਰਹਮੰਡ ਵਿੱਚ ਵਿਰਾਜਮਾਨ ਹੈ। ਬਾਣੀ ਕਹਿੰਦੀ ਜਹਾਂ ਜਾਈਏ ਤਹਾਂ ਸੁਹੇਲਾ, ਵੀ ਉਹਨੂੰ ਜਿੱਥੇ ਯਾਦ ਕਰ ਲਈਏ ਉੱਥੇ ਹੀ ਉਹ ਹਾਜ਼ਰ ਨਾਜ਼ਰ ਹੈ। ਸੋ ਕਦੇ ਇਹ ਨਹੀਂ ਸੋਚਣਾ ਚਾਹੀਦਾ ਕਿ ਪਰਮਾਤਮਾ ਦੂਰ ਹੈ। ਜਿਹੜਾ ਇਨਸਾਨ ਇਹ ਸੋਚਦਾ ਜਾਂ ਸ਼ਿਕਾਇਤ ਕਰਦਾ ਪਰਮਾਤਮਾ ਨਾਲ ਕਿ ਮੈਂ ਇਕੱਲਾ, ਸੋ ਇਹ ਜਿਹੜੇ ਸ਼ਬਦ ਕਹਿਣੇ ਕਿ ਮੈਂ ਇਕੱਲਾ ਜਾਂ ਮੇਰੇ ਨਾਲ ਕੋਈ ਨਹੀਂ, ਇਹ ਵੀ ਪਰਮਾਤਮਾ ਦੀ ਸ਼ਕਤੀ ਤੇ ਸ਼ੱਕ ਕਰਨਾ ਔਰ ਉਹਦੀ ਸ਼ਕਤੀ ਨੂੰ ਘੱਟ ਅੰਕਣਾ ਕਿ ਅਸੀਂ ਉਹਦੀ ਸ਼ਕਤੀ ਨੂੰ ਘੱਟ ਸਮਝਦੇ ਹਾਂ। ਉਹ ਰਾਮ ਪੱਤੇ ਪੱਤੇ ਵਿੱਚ ਉਹਦਾ ਵਾਸ ਹੈ, ਘਟ ਘਟ 'ਚ ਉਹਦਾ ਵਾਸ ਹੈ, ਉਹ ਹਰ ਜਗ੍ਹਾ, ਹਰ ਸਮੇਂ, ਹਰ ਪਲ ਹੀ ਮੌਜੂਦ ਹੈ। ਸੋ ਇਨਸਾਨ ਕਹਿੰਦਾ ਕਿ ਮੈਂ ਕਦੀ ਕੋਈ ਗਲਤੀ ਨਹੀਂ ਕੀਤੀ, ਮੈਂ ਕੋਈ ਪਾਪ ਨਹੀਂ ਕੀਤਾ, ਪਰ ਇਹ ਵੀ ਇੱਕ ਪਾਪ ਹੈ ਕਿ ਅਸੀਂ ਕਹਿਣਾ ਕਿ ਆਪਾਂ ਇਕੱਲੇ ਹਾਂ, ਸਾਡੇ ਨਾਲ ਕੋਈ ਨਹੀਂ ਹੈ, ਸਾਡੀ ਮਦਦ ਕੋਈ ਨਹੀਂ ਕਰ ਰਿਹਾ। ਸੋ ਪਰਮਾਤਮਾ ਹਰ ਸਮੇਂ, ਹਰ ਪਲ ਉਹ ਤੁਹਾਡੀ ਹੀ ਸੇਵਾ ਵਿੱਚ ਹਾਜ਼ਰ ਹੈ, ਕਿਉਂਕਿ ਉਹ ਮਾਲਿਕਾਂ ਦਾ ਮਾਲਿਕ ਹੈ। ਅਗਰ ਕੋਈ ਕਹਿੰਦਾ ਕਿ ਮੈਂ ਬਹੁਤ ਵੱਡਾ ਮਾਲਿਕ ਹਾਂ, ਤੇ ਉਸ ਤੋਂ ਵੀ ਉੱਪਰ ਉਹ ਮਾਲਿਕ ਹੈ। ਅਗਰ ਕੋਈ ਕਹਿੰਦਾ ਕਿ ਮੈਂ ਬੜਾ ਵੱਡਾ ਸੇਵਾਦਾਰ ਹਾਂ, ਤੇ ਉਹ ਸੇਵਾਦਾਰਾਂ ਦਾ ਵੀ ਸੇਵਾਦਾਰ ਹੈ। ਸੋ ਰਾਜਿਆਂ ਦਾ ਰਾਜਾ, ਮਾਲਕਾਂ ਦਾ ਮਾਲਕ, ਸੇਵਾਦਾਰਾਂ ਦਾ ਸੇਵਾਦਾਰ, ਦਾਸਾਂ ਦਾ ਦਾਸ, ਉਸ ਦੀ ਲੀਲਾ ਦਾ ਕੋਈ ਅੰਤ ਨਹੀਂ ਹੈ। ਪਰਮਾਤਮਾ ਇੱਕ ਐਸੀ ਤਾਕਤ ਹੈ, ਇੱਕ ਐਸੀ ਸ਼ਕਤੀ ਹੈ। ਇਨਸਾਨ ਦੁੱਖ ਸੁੱਖ ਆਪਣੇ ਕਰਮਾਂ ਦੇ ਨਾਲ ਪਾਉਂਦਾ, ਜੋ ਅਸੀਂ ਬੀਜ ਬੀਜਿਆ ਉਹੀ ਅਸੀਂ ਵੱਢਦੇ ਹਾਂ। ਸੋ ਅੱਛੀ ਇੱਕ ਕਰਮ ਕਰੋ, ਅੱਛੀ ਪ੍ਰੇਰਨਾ ਸੰਗਤ ਵਿੱਚੋਂ ਲਵੋ, ਚੰਗੀ ਸੇਵਾ ਕਰੋ ਤੇ ਮਾਲਿਕ ਕਿਰਪਾ ਕਰਦਾ ਹੈ। ਔਰ ਕਦੇ ਵੀ ਨਿੰਦਿਆ ਚੁਗਲੀ ਵਿੱਚ ਨਹੀਂ ਪੈਣਾ ਚਾਹੀਦਾ। ਹੁਣ ਇੱਕ ਵਾਰ ਇੱਕ ਰਾਜੇ ਨੇ ਭੰਡਾਰਾ ਲਗਾਇਆ, ਬੜਾ ਅੱਛਾ ਰਾਜਾ ਸੀਗਾ, ਬਹੁਤ ਸੇਵਾ ਕਰਦਾ ਸੀ, ਦਾਨ ਪੁੰਨ ਵਿੱਚ ਉਹ ਯਕੀਨ ਰੱਖਦਾ ਸੀ, ਸਾਧੂਆਂ ਦੀ, ਸੰਤਾਂ ਦੀ, ਮਹਾਂਪੁਰਸ਼ਾਂ ਦੀ ਉਹ ਸੇਵਾ ਕਰਦਾ ਸੀ। ਇੱਕ ਦਿਨ ਉਹਨੇ ਭੰਡਾਰਾ ਲਗਾਇਆ ਤੇ ਸਾਧੂਆਂ ਨੂੰ, ਬ੍ਰਾਹਮਣਾਂ ਨੂੰ, ਸੰਗਤ ਦੀ ਉਹ ਸੇਵਾ ਕਰ ਰਿਹਾ।
ਤੇ ਉੱਪਰੋਂ ਇੱਕ ਬਾਜ ਨਿਕਲਦਾ, ਉਹ ਬਾਜ ਆਪਣੇ ਬੱਚਿਆਂ ਵਾਸਤੇ ਖਾਣਾ ਲੈ ਕੇ ਜਾ ਰਿਹਾ, ਉਹਦੇ ਬੱਚੇ ਬੜੇ ਭੁੱਖੇ ਨੇ। ਹੁਣ ਬਾਜ ਦਾ ਕਰਮ ਹੈ ਸ਼ਿਕਾਰ ਕਰਨਾ, ਉਹਨੇ ਸੱਪ ਫੜਿਆ, ਉਹ ਸੱਪ ਜਿਹੜਾ ਮ੍ਰਿਤ ਹੋ ਗਿਆ। ਹੁਣ ਉਹ ਸੱਪ ਦੇ ਮ੍ਰਿਤ ਸੱਪ ਦੇ ਮੂੰਹ ਵਿੱਚੋਂ ਜ਼ਹਿਰ ਨਿਕਲ ਕੇ ਉਹ ਲੰਗਰ ਵਿੱਚ ਪੈ ਜਾਂਦਾ। ਉਹ ਬ੍ਰਾਹਮਣ ਜਿਹੜੇ ਜਾਂ ਸੰਤ ਸਾਧੂ ਉਹ ਸਾਰੇ ਖਤਮ ਹੋ ਜਾਂਦੇ ਨੇ। ਉਹ ਦੇਖਦੇ ਨੇ ਵੀ ਇਹ ਜ਼ਹਿਰ ਆਇਆ ਕਿੱਥੋਂ, ਖੈਰ ਉਹ ਪਤਾ ਨਹੀਂ ਲੱਗਦਾ। ਹੁਣ ਰਾਜਾ ਰਾਜੇ ਨੂੰ ਕੋਈ ਕੀ ਕਵੇ, ਪਰ ਧਰਮਰਾਜ ਇਸ ਸੰਕਟ ਵਿੱਚ ਪੈ ਜਾਂਦੇ ਨੇ, ਕਿਉਂਕਿ ਪਰਮਾਤਮਾ ਨੇ ਵੀ ਫਲ ਦੇਣਾ ਚੰਗੇ ਮਾੜੇ ਕਰਮ ਦਾ। ਹੁਣ ਧਰਮਰਾਜ ਸੋਚ ਰਿਹਾ ਕਿ ਇਸ ਦੀ ਸਜ਼ਾ ਕਿਸ ਨੂੰ ਦਿੱਤੀ ਜਾਏ। ਜਦੋਂ ਮਾਲਿਕ ਦੇ ਘਰ ਵਿੱਚ ਉਹਦੀ ਦਰਗਾਹ ਵਿੱਚ ਦੇਖਿਆ ਜਾ ਰਿਹਾ ਤੇ ਉਹ ਸਮੇਂ ਦੇ ਟਾਲ ਦਿੰਦੇ ਨੇ, ਕਿਉਂਕਿ ਉਹ ਸੋਚਦੇ ਕਿ ਜਿਹੜਾ ਬਾਜ ਹੈ ਉਹਦਾ ਕਰਮ ਹੈ ਸ਼ਿਕਾਰ ਕਰਨਾ। ਹੁਣ ਜਿਹੜਾ ਸੱਪ ਹੈ ਉਹਨੇ ਜਾਣਬੁੱਝ ਕੇ ਜ਼ਹਿਰ ਨਹੀਂ ਸੁੱਟਿਆ, ਉਹ ਤੇ ਪਹਿਲਾਂ ਹੀ ਮ੍ਰਿਤ ਹੈ। ਔਰ ਜਿਹੜਾ ਰਾਜਾ ਹੈ ਉਹ ਤੇ ਅੱਛੇ ਭਾਵ, ਉਹਦੇ ਮਨ 'ਚ ਬਹੁਤ ਅਟੂਟ ਸ਼ਰਧਾ, ਬੜਾ ਵਿਸ਼ਵਾਸ, ਉਹ ਤੇ ਸ਼ਰਧਾ ਨਾਲ ਲਗਾਇਆ। ਔਰ ਸਾਧੂ ਛਕਣ ਆਏ ਨੇ ਤੇ ਉਹ ਮਾਲਿਕ ਦੀ ਦਰਗਾਹ ਵਿੱਚ ਵੀ ਹੈ ਜਿਹੜੀ ਗੱਲ ਉਹ ਟਲ ਜਾਂਦੀ ਹੈ। ਰਾਜਾ ਫਿਰ ਆਪਣਾ ਰਾਜਪਾਟ ਚਲਾਉਣ ਲੱਗ ਪੈਂਦਾ। ਕੁਛ ਸਾਲਾਂ ਬਾਅਦ ਕੁਛ ਸਾਧੂ ਕੁਛ ਬ੍ਰਾਹਮਣ ਫਿਰ ਉਸ ਰਾਜੇ ਨੂੰ ਮਿਲਣ ਆਉਂਦੇ ਨੇ ਤੇ ਉਸ ਰਾਜੇ ਦੇ ਮਹਿਲ ਬਾਰੇ ਜਾਣਕਾਰੀ ਲੈਂਦੇ ਰਸਤੇ ਵਿੱਚੋਂ ਕਿ ਉਹਦਾ ਮਹਿਲ ਕਿੱਥੇ ਹੈ। ਤੇ ਰਾਜੇ ਦੇ ਮਹਿਲ ਤੋਂ ਇੱਕ ਪਿੰਡ ਪਹਿਲਾਂ ਇੱਕ ਔਰਤ ਹੈ, ਉੱਥੇ ਰਹਿ ਰਹੀ ਹੈ। ਤੇ ਔਰਤ ਉਹਨਾਂ ਸਾਧੂਆਂ ਨੂੰ ਕਹਿੰਦੀ, ਤੁਸੀਂ ਉਹ ਰਾਜੇ ਕੋਲ ਜਾ ਤੇ ਰਹੇ ਜੇ, ਪਰ ਧਿਆਨ ਰੱਖਣਾ ਉਹ ਸਾਧੂਆਂ ਦਾ ਬ੍ਰਾਹਮਣਾਂ ਨੂੰ ਬੁਲਾ ਕੇ ਜ਼ਹਿਰ ਵੀ ਦੇ ਦਿੰਦਾ। ਪਰ ਉਹ ਸਾਧੂ ਮਿਲਣ ਚਲੇ ਜਾਂਦੇ ਤੇ ਉਸ ਟਾਈਮ ਉਹ ਧਰਮਰਾਜ ਫਿਰ ਪ੍ਰਗਟ ਹੋ ਜਾਂਦਾ, ਆਪਣੇ ਦੂਤ ਨੂੰ ਲੈ ਕੇ ਕਹਿੰਦਾ, ਇਸ ਦੀ ਸਜ਼ਾ ਨਾ ਉਹ ਮ੍ਰਿਤ ਸੱਪ ਨੂੰ ਮਿਲਣੀ ਹੈ, ਨਾ ਉਸ ਬਾਜ ਨੂੰ ਮਿਲਣੀ ਹੈ ਜਿਹੜਾ ਆਪਣੇ ਬੱਚਿਆਂ ਵਾਸਤੇ ਭੋਜਨ ਲੈ ਕੇ ਜਾ ਰਿਹਾ, ਨਾ ਰਾਜੇ ਨੂੰ ਮਿਲਣੀ ਹੈ, ਰਾਜਾ ਸ਼ਰਧਾ ਦੇ ਨਾਲ ਲੈ ਕੇ ਜਾ ਰਿਹਾ। ਇਹ ਸਜ਼ਾ ਜਿਹੜੀ ਇਸ ਔਰਤ ਨੂੰ ਹੈ ਜਿਹੜੀ ਮਜ਼ਾ ਲੈ ਰਹੀ ਹੈ, ਜਿਹੜੀ ਚੁਗਲੀਆਂ ਕਰ ਰਹੀ ਹੈ, ਜਿਹੜੀ ਨਿੰਦਿਆ ਕਰ ਰਹੀ ਹੈ। ਕਿਉਂਕਿ ਜਦੋਂ ਸਾਧੂ ਮਰੇ ਉਹਦਾ ਦੁੱਖ ਰਾਜਨ ਨੂੰ ਵੀ ਬੜਾ ਹੋਇਆ।
ਤੇ ਜਿਹੜੇ ਕੁਝ ਹੋਰ ਲੋਕ ਸੀ, ਉਹਨਾਂ ਨੂੰ ਵੀ ਬੜਾ ਦੁੱਖ ਹੋਇਆ। ਤੇ ਇਹ ਉਸ ਦੁੱਖ ਵਿੱਚ ਵੀ ਇਹਨੇ ਮਜ਼ੇ ਲਿੱਤੇ ਕਿ ਰਾਜਾ ਜਿਹੜਾ ਉਹ ਗਲਤ ਕੰਮ ਕਰ ਰਿਹਾ। ਉਸ ਟਾਈਮ ਧਰਮਰਾਜ ਨੇ ਕਿਸੇ ਨੂੰ ਸਜ਼ਾ ਨਹੀਂ ਦਿੱਤੀ। ਉਹ ਸਾਰਾ ਹੀ ਭਾਰ ਜਿਹੜਾ ਉਸ ਔਰਤ ਤੇ ਆ ਗਿਆ ਜਿਹੜੀ ਨਿੰਦਿਆ ਚੁਗਲੀ ਕਰ ਰਹੀ ਸੀ। ਸੋ ਹਮੇਸ਼ਾ ਕਿਸੇ ਦੀ ਨਿੰਦਾ ਕਰਨ ਤੋਂ, ਕਿਸੇ ਨੂੰ ਨੀਵਾਂ ਦਿਖਾਣ ਵਿੱਚ ਆਪਣਾ ਮਜ਼ਾ ਲੈਣਾ, ਆਨੰਦ ਉਠਾਣਾ ਕਿਸੇ ਦੀ ਨਿੰਦਿਆ ਕਰਕੇ, ਔਰ ਕਿਸੇ ਦੇ ਬੁਰੇ ਵਿੱਚ ਆਨੰਦ ਲੈਣਾ ਕਿ ਉਹਦਾ ਬੁਰਾ ਆ ਗਿਆ ਹੋ ਗਿਆ ਤੇ ਮੈਨੂੰ ਮਜ਼ਾ ਆ ਗਿਆ। ਸੋ ਕਿਸੇ ਦੇ ਦੁੱਖ ਵਿੱਚ ਜਿਹੜਾ ਆਪਣਾ ਸੁੱਖ ਲੱਭਦਾ, ਕਿਸੇ ਦੀ ਬੁਰਾਈ ਵਿੱਚ ਆਪਣੀ ਅੱਛਾਈ ਲੱਭਦਾ, ਤੇ ਉਹ ਵੀ ਮਾਲਕ ਦੀ ਦਰਗਾਹ ਵਿੱਚ ਬੜਾ ਵੱਡਾ ਪਾਪ ਹੈ। ਸੋ ਕਿਸੇ ਦੇ ਦੁੱਖ ਵਿੱਚ ਸੁੱਖ ਨਹੀਂ ਲੱਭਣਾ ਚਾਹੀਦਾ, ਦੂਸਰੇ ਦੇ ਸੁੱਖ ਵਿੱਚ ਆਪਣਾ ਸੁੱਖ ਲੱਭਣਾ ਚਾਹੀਦਾ, ਦੂਸਰੇ ਦੇ ਦੁੱਖ ਵਿੱਚ ਆਪਣਾ ਦੁੱਖ ਲੱਭਣਾ ਚਾਹੀਦਾ, ਔਰ ਨਿੰਦਿਆ ਤੋਂ ਹਮੇਸ਼ਾ ਹੀ ਬਚਣਾ ਚਾਹੀਦਾ। ਅਸੀਂ ਕਹਿ ਦਿੰਦੇ ਕਿ ਉਹ ਬੜਾ ਬੁਰਾ ਇਨਸਾਨ ਹੈ, ਸੋ ਉਹਦੇ ਪਾਪ ਆਪਾਂ ਧੋ ਦਿੰਦੇ ਹਾਂ। ਸੋ ਇਸ ਸਾਖੀ ਤੋਂ ਸਾਨੂੰ ਇਹੀ ਸਬਕ ਮਿਲਦਾ ਹੈ ਕਿ ਅਸੀਂ ਕਦੀ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਔਰ ਹਮੇਸ਼ਾ ਹਰ ਕਿਸੇ ਦਾ ਭਲਾ ਹੀ ਸੋਚਣਾ, ਔਰ ਭਲੇ ਦੇ ਵਿੱਚ ਹੀ ਭਲਾ ਛੁਪਿਆ ਹੁੰਦਾ। ਕ੍ਰਿਸ਼ਨ ਮਹਾਰਾਜ ਤੇ ਅਰਜੁਨ ਜਾ ਰਹੇ ਨੇ। ਇੱਕ ਰਸਤੇ 'ਚ ਫਕੀਰ ਹੈ, ਉਹ ਬਹੁਤ ਬੰਦਾ ਗਰੀਬ ਹੈ, ਤੇ ਜਦੋਂ ਕ੍ਰਿਸ਼ਨ ਮਹਾਰਾਜ ਨੂੰ ਅਰਜੁਨ ਨੂੰ ਦੇਖਦਾ, ਉਹ ਕਹਿੰਦਾ ਵੀ ਮੇਰਾ ਭਲਾ ਕਰੋ। ਤੇ ਅਰਜੁਨ ਕਹਿੰਦਾ ਕਿ ਮਹਾਰਾਜ ਕੋਈ ਨਹੀਂ, ਇਹਦਾ ਭਲਾ ਕਰ ਦਿੰਦੇ, ਇਹਦੀ ਕਿਸਮਤ ਬਦਲ ਦਿੰਦੇ ਆਪਾਂ। ਉਹਨੂੰ ਸੋਨੇ ਦੀਆਂ ਕੁਛ ਮੋਹਰਾਂ ਦੇ ਦਿੰਦਾ ਅਰਜੁਨ, ਕਹਿੰਦਾ ਜਾ ਮੋਹਰਾਂ ਲੈ ਕੇ ਚੱਲ ਜਾ, ਤੇਰਾ ਫਾਇਦਾ ਹੋ ਜਾਏਗਾ। ਉਹ ਬੜੀ ਖੁਸ਼ੀ ਖੁਸ਼ੀ ਪੋਟਲੀ ਫੜਦਾ, ਲੈ ਕੇ ਜਾਂਦਾ। ਅੱਗੇ ਜਾਂਦਾ, ਉਹਨੂੰ ਚੋਰ ਪੈ ਜਾਂਦੇ, ਉਹ ਛਿਨ ਲੈਂਦੇ ਉਹਦੇ ਕੋਲ। ਉਹ ਫਿਰ ਜੋ ਉਹਦੀ ਕਿਸਮਤ 'ਚ ਹੀ ਜਿਸ ਤਰ੍ਹਾਂ ਹੀ ਉਸ ਤਰ੍ਹਾਂ ਹੀ ਰਹਿ ਗਿਆ। ਅਗਲੇ ਦਿਨ ਫਿਰ ਮਿਲਦੇ ਤੇ ਉਹ ਫਿਰ ਭਿਖਾਰੀ ਰੋ ਰਿਹਾ। ਅਰਜੁਨ ਬੜਾ ਹੈਰਾਨ ਹੁੰਦਾ। ਕ੍ਰਿਸ਼ਨ ਮਹਾਰਾਜ ਮੁਸਕਾਉਂਦੇ ਨੇ, ਉਹਦੇ ਜਾਨੀ ਜਾਨ ਨੇ। ਅਰਜੁਨ ਬਹੁਤ ਹੈਰਾਨ ਹੁੰਦਾ ਹੈ ਕਿ ਇਹ ਇੰਨੀਆਂ ਬੜੀਆਂ ਇਹਨੂੰ ਸੋਨੇ ਦੀਆਂ ਅਸ਼ਰਫੀਆਂ ਦਿੱਤੀਆਂ ਤੇ ਹੁਣ ਫੇਰ ਇਹ ਦੁੱਖ ਮਨਾ ਰਿਹਾ, ਗਰੀਬੀ ਕੱਟ ਰਿਹਾ। ਉਹ ਕਹਿੰਦਾ ਵੀ ਕੀ ਗੱਲ ਹੋ ਗਈ? ਉਹ ਸਾਰੀ ਕਥਾ ਸੁਣਾਉਂਦਾ ਕਿ ਇੱਦਾਂ ਇੱਦਾਂ ਮੈਨੂੰ ਚੋਰ ਪੈ ਗਿਆ।
ਤੇ ਉਹ ਫਿਰ ਆਪਣੀ ਇੱਕ ਮੁੰਦਰੀ ਉਤਾਰ ਕੇ ਦਿੰਦਾ ਜਿਹਦੇ ਵਿੱਚ ਬਹੁਤ ਹੀ ਕੀਮਤੀ ਹੀਰਾ ਜੜਿਆ ਪਿਆ। ਉਸ ਹੀਰੇ ਦੀ ਜਿਹੜੀ ਕੀਮਤ ਹੈ, ਉਹ ਸੋਨੇ ਦੀ ਅਸ਼ਰਫੀਆਂ ਤੋਂ ਵੀ ਜ਼ਿਆਦਾ। ਤੇ ਕਹਿੰਦਾ, ਹੁਣ ਚੁੱਪਚਾਪ ਚੱਲ ਜਾ ਤੇ ਮਜ਼ੇ ਲੈ ਆਪਣੀ ਜ਼ਿੰਦਗੀ ਦੇ। ਕ੍ਰਿਸ਼ਨ ਮਹਾਰਾਜ ਫਿਰ ਮੁਸਕਰਾਉਂਦੇ ਨੇ, ਉਹ ਲੈ ਕੇ ਚਲਾ ਜਾਂਦਾ। ਉਹ ਸੋਚਦਾ ਕਿ ਅੱਗੇ ਮੈਂ ਪੋਟਲੀ ਹੱਥ 'ਚ ਫੜੀ ਸੀ, ਛੁਪਾਈ ਵੀ ਨਹੀਂ, ਤੇ ਉਹ ਮੁੰਦਰੀ ਨੂੰ ਬੜੀ ਛੁਪਾ ਕੇ ਲੈ ਕੇ ਜਾਂਦਾ ਕਿ ਤਾਂ ਕਿ ਮੈਨੂੰ ਚੋਰ ਨਾ ਪੈ ਜਾਣ, ਕੋਈ ਲੁਟੇਰੇ ਨਾ ਪੈ ਜਾਣ। ਉਹ ਘਰ ਜਾ ਕੇ ਇੱਕ ਘੜੇ ਵਿੱਚ ਛੁਪਾ ਦਿੰਦਾ ਕਿ ਕਿਸੇ ਨੂੰ ਖਬਰ ਵੀ ਨਾ ਲੱਗੇ। ਫਿਰ ਕਹਿੰਦਾ, ਚੰਗਾ ਸਮਾਂ ਵੇਖ ਕੇ ਕਿਸੇ ਵਪਾਰੀ ਨਾਲ ਗੱਲ ਕਰਕੇ ਇਹਨੂੰ ਵੇਚ ਦਾਂਗੇ। ਉਹਦੀ ਪਤਨੀ ਜਿਸ ਨੇ ਪਾਣੀ ਭਰਨ ਜਾਣਾ ਨਦੀ ਵਿੱਚੋਂ, ਤੇ ਉਸ ਦਿਨ ਉਹੀ ਘੜਾ ਉਹ ਲੈ ਜਾਂਦੀ ਹੈ ਔਰ ਉਹ ਨਗ ਜਿਹੜਾ ਮੁੰਦਰੀ ਚੋਂ ਉਤਰ ਕੇ ਹੀਰਾ ਉਹ ਪਾਣੀ ਵਿੱਚ ਗਿਰ ਜਾਂਦਾ। ਉਹ ਅਗਲੇ ਦਿਨ ਫਿਰ ਗਰੀਬ ਜਦੋਂ ਘਰ ਆਂਦੀ ਹੈ, ਉਹਦਾ ਘਰ ਵਾਲਾ ਦੇਖਦਾ, ਕਹਿੰਦਾ, ਮੈਂ ਇੱਥੇ ਘੜਾ ਰੱਖਿਆ ਸੀ। ਤੇ ਉਹ ਕਹਿੰਦੀ, ਉਹਦੇ 'ਚ ਮੈਂ ਪਾਣੀ ਲੈ ਆਈ ਹਾਂ। ਉਹ ਦੇਖਦਾ ਤੇ ਉਹਦੇ ਵਿੱਚੋਂ ਮੁੰਦਰੀ ਨਹੀਂ ਲੱਭਦੀ। ਉਹ ਫਿਰ ਗਰੀਬ ਦਾ ਗਰੀਬ। ਕ੍ਰਿਸ਼ਨ ਮਹਾਰਾਜ ਫਿਰ ਮੁਸਕਾਉਂਦੇ ਜਦੋਂ ਅਗਲੇ ਦਿਨ ਮਿਲਦਾ। ਤੇ ਅਰਜੁਨ ਕਹਿੰਦਾ ਕਿ ਨਹੀਂ, ਮੈਂ ਕੁਛ ਨਹੀਂ ਕਰ ਸਕਦਾ। ਅਰਜੁਨ ਨੇ ਵੀ ਬੜਾ ਅਹੰਕਾਰ 'ਚ ਕਿਹਾ ਹੁੰਦਾ ਕਿ ਮੈਂ ਕਿਸਮਤ ਬਦਲ ਦਿੰਦਾ ਇਹਦੀ, ਪਰ ਉਹ ਕਿਸਮਤ ਬਦਲ ਨਹੀਂ ਪਾਉਂਦਾ। ਫਿਰ ਉਹ ਕਹਿੰਦਾ, ਮਹਾਰਾਜ ਤੁਸੀਂ ਕੁਛ ਕਰੋ। ਹੁਣ ਕਹਿੰਦੇ ਸੰਤਾਂ ਕੋਲੋਂ ਯੁਕਤੀ ਹੁੰਦੀ ਹੈ, ਯੁਕਤੀ ਦੇ ਨਾਲ ਮੁਕਤੀ ਹੁੰਦੀ ਹੈ। ਤੇ ਉਹ ਤੇ ਸੰਤਾਂ ਦੇ ਵੀ ਮਾਲਕ, ਸੋਲਾਂ ਕਲਾ ਸੰਪੂਰਨ ਕ੍ਰਿਸ਼ਨ ਭਗਵਾਨ ਅਵਤਾਰ। ਕਹਿੰਦਾ, ਮਹਾਰਾਜ ਤੁਸੀਂ ਕੁਛ ਕਰੋ। ਉਹ ਕਹਿੰਦੇ, ਮੈਂ ਕੀ ਕਰਨਾ? ਉਹਨੂੰ ਸਿਰਫ ਦੋ ਪੈਸੇ ਫੜਾ ਦਿੰਦੇ ਨੇ, ਕਹਿੰਦੇ ਵੀ ਜਾ। ਉਹ ਸੋਚਦਾ ਹੈ ਕਿ ਇਹ ਦੋ ਪੈਸੇ, ਮੰਨ ਲਓ ਦੋ ਰੁਪਏ ਦਾ ਮੇਰਾ ਕੀ ਬਣਨਾ? ਕਹਿੰਦਾ, ਜਦੋਂ ਇੰਨਾ ਸੋਨੇ ਦੀਆਂ ਅਸ਼ਰਫੀਆਂ ਆ ਗਈਆਂ ਤਦ ਨਹੀਂ ਕੁਛ ਬਣਿਆ, ਜਦੋਂ ਹੀਰੇ ਆ ਗਏ ਤਦ ਨਹੀਂ ਕੁਛ ਬਣਿਆ, ਤੇ ਇਹ ਦੋ ਪੈਸਿਆਂ ਨਾਲ ਕੀ ਬਣ ਸਕਦਾ? ਕਹਿੰਦਾ, ਚਲੋ ਮੇਰਾ ਕੁਛ ਨਹੀਂ ਹੋਇਆ। ਤੇ ਇੱਕਦਮ ਉਹਦੇ ਇੱਕ ਦੁਕਾਨ ਤੇ ਧਿਆਨ ਧਿਆਨ ਪੈਂਦਾ, ਉੱਥੇ ਇੱਕ ਮੱਛਲੀ ਜਿਹੜੀ ਉਹ ਫੜੀ ਹੁੰਦੀ ਆ। ਉਹ ਕਹਿੰਦਾ, ਮੈਂ ਇਹਨੂੰ ਆਜ਼ਾਦ ਕਰਾ ਦਿੰਦਾ। ਉਹ ਮਛਲੀ ਨੂੰ ਆਜ਼ਾਦ ਕਰਾ ਦਿੰਦਾ। ਕਹਿੰਦਾ, ਦੋ ਪੈਸੇ ਦੀ ਉਹ ਮਛਲੀ ਖਰੀਦ ਲੈਂਦਾ। ਕਹਿੰਦਾ, ਇਹਨੂੰ ਮੈਂ ਜਲ 'ਚ ਪਾ ਦਿੰਦਾ, ਇਹ ਵੀ ਆਜ਼ਾਦ ਹੋ ਜਾਏਗੀ, ਇਹਨੂੰ ਵੀ ਜੀਵਨ ਮਿਲ ਜਾਏਗਾ, ਮੈਨੂੰ ਤੇ ਕੁਛ ਮਿਲਿਆ ਨਹੀਂ। ਤੇ ਉਹ ਮਛਲੀ ਜਿਹੜੀ ਉਹ ਆਜ਼ਾਦ ਕਰਾ ਦਿੰਦਾ। ਇੰਨੇ ਦੇਰ 'ਚ ਜਦੋਂ ਮਛਲੀ ਪਕੜਦਾ, ਉਹਦੇ ਵਿੱਚੋਂ ਹੀਰਾ ਜਿਹੜਾ ਉਹ ਮਛਲੀ ਕੋਲੋਂ ਨਿਕਲ ਆਂਦਾ। ਤੇ ਜਦੋਂ ਹੀਰਾ ਮਿਲ ਜਾਂਦਾ ਤੇ ਉਹ ਬੰਦਾ ਬਹੁਤ ਖੁਸ਼ ਹੁੰਦਾ। ਉਹ ਚਿੱਲਾ ਉੱਠਦਾ, ਸ਼ੋਰ ਪਾ ਦਿੰਦਾ ਕਿ ਮਿਲ ਗਿਆ, ਮਿਲ ਗਿਆ, ਮਿਲ ਗਿਆ। ਉਹ ਕਹਿੰਦਾ ਕਿ ਮੈਨੂੰ ਹੀਰਾ ਮਿਲ ਗਿਆ। ਪਰ ਜਿਹੜੇ ਚੋਰ ਨੇ ਉਹਨੂੰ ਲੁੱਟਿਆ ਹੁੰਦਾ, ਉੱਥੋਂ ਉਹ ਵੀ ਨਿਕਲ ਰਿਹਾ ਹੁੰਦਾ। ਉਹ ਸੋਚਦਾ ਕਿ ਸ਼ਾਇਦ ਇਹ ਕਹਿ ਰਿਹਾ ਕਿ ਚੋਰ ਮਿਲ ਗਿਆ। ਉਹ ਡਰ ਜਾਂਦਾ, ਉਹਦੇ ਕੋਲੋਂ ਆਂਦਾ, ਉਹ ਕਹਿੰਦਾ ਕਿ ਇਹ ਸੋਨਾ ਜਿਹੜਾ ਤੂੰ ਇਹ ਵਾਪਿਸ ਲੈ ਲੈ, ਪਰ ਚੋਰ ਨਾ ਸ਼ੋਰ ਨਾ ਪਾ ਕਿ ਚੋਰ, ਚੋਰ, ਚੋਰ। ਉਹ ਸਿਰਫ ਚੋਰ ਚੋਰ ਵੀ ਨਹੀਂ ਕਹਿ ਰਿਹਾ ਹੁੰਦਾ, ਸਿਰਫ ਕਹਿੰਦਾ ਮਿਲ ਗਿਆ, ਮਿਲ ਗਿਆ। ਉਹ ਸੋਚਦਾ ਵੀ ਚੋਰ ਮਿਲ ਗਿਆ। ਹੁਣ ਉਹਨੂੰ ਅੰਗੂਠੀ ਵੀ ਮਿਲ ਜਾਂਦੀ ਹੈ, ਉਹ ਸੋਨਾ ਵੀ ਮਿਲ ਜਾਂਦਾ। ਕਹਿੰਦਾ ਕਮਾਲ ਹੋ ਗਈ। ਤੇ ਅਰਜੁਨ ਜਿਹਨੇ ਦੋ ਵਾਰੀ, ਤਿੰਨ ਵਾਰੀ ਉਹਦੀ ਮਦਦ ਕੀਤੀ ਹੈ, ਉਹ ਸੋਚਦਾ ਕਿ ਮੈਂ ਇਹਦੀ ਕਿਸਮਤ ਨਹੀਂ ਬਦਲ ਪਾਇਆ ਸੋਨਾ ਦੇ ਕੇ, ਹੀਰਾ ਦੇ ਕੇ, ਤੇ ਕ੍ਰਿਸ਼ਨ ਭਗਵਾਨ ਨੇ ਤਾਂ ਸਿਰਫ ਦੋ ਪੈਸੇ ਦਿੱਤੇ ਨੇ। ਤੇ ਜਦੋਂ ਸੋਚਦਾ ਹੈ ਕਿ ਉਹ ਜਿਹੜਾ ਹੀਰਾ ਗਿਆ ਸੀ ਉਹ ਵੀ ਮਿਲ ਗਿਆ, ਜਿਹੜਾ ਸੋਨਾ ਗਿਆ ਸੀ ਉਹ ਵੀ ਮਿਲ ਗਿਆ, ਤੇ ਬੜਾ ਹੈਰਾਨ ਹੁੰਦਾ ਹੈ। ਕ੍ਰਿਸ਼ਨ ਮਹਾਰਾਜ ਦੇ ਅੱਗੇ ਹੱਥ ਜੋੜਦਾ ਹੈ, ਕਹਿੰਦਾ ਕਿ ਮਹਾਰਾਜ, ਇਹ ਕੀ ਰੰਗ ਨੇ ਤੁਹਾਡੇ? ਕ੍ਰਿਸ਼ਨ ਮਹਾਰਾਜ ਮੁਸਕਾਉਂਦੇ ਆ, ਉਹ ਕਹਿੰਦੇ ਇਹੀ ਗੱਲ ਵਿੱਚ ਜੀਵਨ ਦਾ ਬੜਾ ਵੱਡਾ ਰਾਜ ਛੁਪਿਆ ਪਿਆ। ਕਹਿੰਦਾ ਮਹਾਰਾਜ, ਮੈਂ ਸਮਝਿਆ ਨਹੀਂ। ਕਹਿੰਦੇ ਜਦ ਤੂੰ ਉਹਨੂੰ ਸੋਨਾ ਦਿੱਤਾ, ਉਹ ਆਪਣੇ ਖਿਆਲੀ ਦੁਨੀਆ ਵਿੱਚ ਪਹੁੰਚ ਗਿਆ ਕਿ ਮੈਂ ਇਸ ਤਰ੍ਹਾਂ ਕਰਾਂਗਾ, ਸੋਨਾ ਵੇਚ ਕੇ ਉਸ ਤਰ੍ਹਾਂ ਕਰਾਂਗਾ। ਬੜੇ ਵੱਡੇ ਵੱਡੇ ਉਹ ਪਲਾਨ ਬਣਾਉਣ ਲੱਗ ਪਿਆ। ਜਦੋਂ ਹੀਰਾ ਦਿੱਤਾ, ਉਸ ਤੋਂ ਵੀ ਵੱਡੇ ਪਲਾਨ ਬਣਾਉਣ ਲੱਗ ਪਿਆ, ਪਰ ਉਹ ਆ ਕੇ ਵੀ ਚਲਾ ਗਿਆ। ਕਹਿੰਦੇ ਜਦ ਮੈਂ ਉਹਨੂੰ ਦੋ ਪੈਸੇ ਦਿੱਤੇ ਤੇ ਉਹਨੇ ਭਲੇ ਦਾ ਸੋਚਿਆ, ਆਪਣੇ ਬਾਰੇ ਨਹੀਂ ਸੋਚਿਆ ਕਿ ਦੋ ਪੈਸਿਆਂ ਨਾਲ ਕੀ ਹੋਣਾ। ਤੇ ਉਹਨੇ ਸੋਚਿਆ ਵੀ ਮੈਂ ਭਲਾ ਹੀ ਕਰ ਦਿੰਦਾ, ਮਛਲੀ ਨੂੰ ਆਜ਼ਾਦ ਕਰਾ ਦਿੰਦਾ, ਉਹਨੂੰ ਜੀਵਨ ਮਿਲ ਜਾਏਗਾ। ਤੇ ਕਹਿੰਦੇ ਜ਼ਿੰਦਗੀ ਵਿੱਚ ਪਰਮਾਤਮਾ ਦੀ ਦਰਗਾਹ ਤੋਂ, ਉਸ ਮਾਲਿਕ ਦੇ ਘਰ ਚੋਂ ਉਹਨੂੰ ਹੀ ਬਰਕਤ ਮਿਲਦੀ ਹੈ ਜਿਹੜਾ ਕਿਸੇ ਦਾ ਭਲਾ ਸੋਚਦਾ ਹੈ। ਰਾਜ ਕਹਿੰਦੇ ਇਹੀ ਹੈ ਕਿ ਉਹਨੇ ਕਿਸੇ ਦਾ ਭਲਾ ਸੋਚਿਆ, ਆਪਣਾ ਭਲਾ ਨਹੀਂ ਸੋਚਿਆ। ਤੇ ਜਦੋਂ ਅਸੀਂ ਆਪਣਾ ਭਲਾ ਸੋਚਦੇ ਹਾਂ ਤੇ ਉਦੋਂ ਭਗਵਾਨ ਜਿਹੜਾ ਉਹ ਨਾਲ ਸਹਾਈ ਨਹੀਂ ਹੁੰਦਾ। ਤੇ ਜਦੋਂ ਅਸੀਂ ਲੋਕ ਸੇਵਾ ਸੋਚ ਕੇ, ਨਰ ਸੇਵਾ, ਨਰਾਇਣ ਸੇਵਾ ਸੋਚ ਕੇ, ਹੁਣ ਰੱਬ ਦੀ ਸੇਵਾ ਕੋਈ ਰੱਬ ਤੇ ਹੈ ਨਹੀਂ, ਰੱਬ ਤੇ ਸਾਰੇ ਜੀਵਾਂ ਵਿੱਚ ਛੁਪਿਆ, ਚੁਰਾਸੀ ਲੱਖ ਜੂਨਾਂ ਵਿੱਚ ਉਹਦੀ ਜੋਤ ਜਗ ਰਹੀ ਹੈ। ਹਰ ਜੀਵ ਵਿੱਚ, ਹਰ ਇਨਸਾਨ ਵਿੱਚ ਪਰਮਾਤਮਾ ਦੀ ਜੋਤ ਜਗ ਰਹੀ ਹੈ।
ਕਿਉਂਕਿ ਆਤਮਾ ਹੀ ਪਰਮਾਤਮਾ ਦਾ ਅੰਸ਼ ਹੈ। ਚਾਹੇ ਇਨਸਾਨ ਹੈ, ਚਾਹੇ ਘੋੜਾ ਹੈ, ਕਿਸੇ ਵੀ ਜੂਨੀ ਦਾ ਕੋਈ ਵੀ ਹੈ, ਹਰ ਜੀਵ ਵਿੱਚ ਪਰਮਾਤਮਾ ਦੀ ਹੀ ਜੋਤ ਜਗ ਰਹੀ ਹੈ, ਹਰ ਜੀਵ ਵਿੱਚ ਪਰਮਾਤਮਾ ਦਾ ਹੀ ਅੰਸ਼ ਹੈ। ਸੋ ਕਦੀ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ। ਜਦੋਂ ਤੁਸੀਂ ਕਿਸੇ ਦੀ ਨਿੰਦਿਆ ਕਰਦੇ ਜੇ, ਕਿਸੇ ਦੀ ਬੁਰਾਈ ਕਰਦੇ ਜੇ, ਕਿਸੇ ਦੀ ਚੁਗਲੀ ਕਰਦੇ ਜੇ, ਉਹ ਪਰਮਾਤਮਾ ਦੀ ਹੀ ਨਿੰਦਿਆ। ਇਸ ਕਰਕੇ ਕਦੀ ਕਿਸੇ ਦਾ ਬੁਰਾਈ ਨਹੀਂ ਕਰਨੀ, ਇਹ ਬੜਾ ਵੱਡਾ ਪਾਪ ਹੈ। ਔਰ ਦੂਸਰੀ ਤਰਫ ਆਪਣਾ ਹਮੇਸ਼ਾ ਫਾਇਦਾ ਨਹੀਂ ਸੋਚਣਾ, ਕਿਉਂਕਿ ਜਿਨ੍ਹਾਂ ਨੇ ਵੀ ਅੱਜ ਤੱਕ ਪਰਮਾਤਮਾ ਦੀ ਪ੍ਰਾਪਤੀ ਕੀਤੀ ਹੈ, ਜਿਰਤੇ ਨਾਥਾਂ ਨੇ, ਮਹਾਦੇਵ ਜੀ ਨੇ, ਅਕਾਲ ਪੁਰਖ ਨੇ, ਠਾਕੁਰ ਜੀ ਨੇ, ਉਸ ਸੋਹਣੇ ਰਾਮ ਨੇ, ਉਸ ਹਰੀ ਨੇ ਕਿਰਪਾ ਕੀਤੀ ਹੈ, ਕਦੀ ਵੀ ਕਿਸੇ ਸਵਾਰਥੀ ਬੰਦੇ ਤੇ ਸੇ ਕਿਰਪਾ ਨਹੀਂ ਕੀਤੀ। ਜਿਹੜਾ ਨਿਸਵਾਰਥ ਹੋ ਕੇ ਨਰ ਸੇਵਾ ਨਰਾਇਣ ਸੇਵਾ ਸਮਝ ਕੇ ਹਰ ਜੀਵ ਦੀ ਸੇਵਾ ਕਰਦਾ ਤੇ ਉਰ ਤੇ ਪਰਮਾਤਮਾ ਖੁਸ਼ ਹੁੰਦਾ। ਇਨਸਾਨ ਕੀ ਕਰਦਾ? ਵੱਡਿਆਂ ਦੀ ਤੇ ਉਹ ਇੱਜ਼ਤ ਨਹੀਂ ਕਰਦਾ। ਉਹ ਜੋਤ ਜਗਾ ਰਿਹਾ, ਮੰਦਿਰ ਜਾ ਰਿਹਾ, ਗੁਰਦੁਆਰੇ ਜਾ ਰਿਹਾ, ਮਸਜਿਦ ਜਾ ਰਿਹਾ, ਪਰ ਵੱਡਿਆਂ ਨਾਲ ਬੜੀ ਬਦਤਮੀਜ਼ੀ ਨਾਲ ਬੋਲ ਰਿਹਾ, ਛੋਟਿਆਂ ਨੂੰ ਗਾਲੀ ਕੱਢ ਰਿਹਾ, ਨਿੰਦਿਆ ਕਰ ਰਿਹਾ। ਸੋ ਤੁਹਾਡਾ ਪਾਠ ਕਰਨ ਦਾ, ਤੁਹਾਡਾ ਮੰਦਿਰ ਜਾਣ ਦਾ, ਤੁਹਾਡਾ ਜੋਤ ਜਗਾਉਣ ਦਾ ਕੋਈ ਲਾਭ ਨਹੀਂ ਜਦ ਤੱਕ ਤੁਹਾਡੇ ਮਨ ਵਿੱਚ ਨਿਮਰਤਾ ਨਹੀਂ ਆਉਂਦੀ, ਜਦ ਤੱਕ ਤੁਹਾਡੇ ਮਨ ਵਿੱਚ ਕਿਸੇ ਦੀ ਇੱਜ਼ਤ ਕਰਨ ਦਾ ਖਿਆਲ ਨਹੀਂ ਆਉਂਦਾ। ਸੋ ਸਾਰਾ ਪਾ ਪਾਠ ਪੂਜਾ ਜਿਹੜਾ ਉਹ ਵਿਅਰਥ ਹੈ। ਇਸ ਦਾ ਲਾਭ ਕਦੋਂ ਹੋਣਾ? ਜਦੋਂ ਹਰ ਕਿਸੇ ਦੇ ਨਾਲ ਪ੍ਰੇਮ ਕਰਨਾ, ਕਿਉਂਕਿ ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ। ਪ੍ਰੇਮ ਹੀ ਪਰਮਾਤਮਾ ਦੀ ਪ੍ਰਾਪਤੀ ਦਾ ਇੱਕ ਮਾਰਗ ਹੈ। ਔਰ ਨਾਮ ਵੀ ਜਪਣਾ, ਪ੍ਰੇਮ ਦੇ ਨਾਲ ਜਪਣਾ। ਹੁਣ ਮਾਲਾ ਫੜ ਕੇ ਅਸੀਂ ਗਿਣਤੀ ਕਰਾਂਗੇ, ਉਹ ਤੇ ਹਿਸਾਬ ਕਿਤਾਬ ਹੋ ਗਿਆ ਵੀ ਇੰਨੀ ਵਾਰ ਗਿਣਤੀ ਕਰਨੀ ਹੈ। ਮਾਲਾ ਕਦ ਤੱਕ? ਜਦੋਂ ਤੱਕ ਇੱਕ ਸਟਾਰਟਿੰਗ ਪਹਿਲੀ ਪੌੜੀ ਚੜ੍ਹਨੀ ਆਪਾਂ। ਜਿੱਦਾਂ ਬੱਚਾ ਸਾਈਕਲ ਸਿੱਖਦਾ ਤੇ ਉਹਨੂੰ ਸਪੋਰਟ ਕਰਦਾ ਕੋਈ ਫੜ ਕੇ, ਤੇ ਜਦੋਂ ਉਹਨੂੰ ਸਾਈਕਲ ਚਲਾਉਣਾ ਆ ਜਾਂਦਾ ਤੇ ਫਿਰ ਉਹਨੂੰ ਕਿਸੇ ਸਪੋਰਟ ਦੀ ਜ਼ਰੂਰਤ ਨਹੀਂ ਪੈਂਦੀ। ਸੋ ਮਾਲਾ ਵੀ ਉਦੋਂ ਤੱਕ ਹੈ ਜਦੋਂ ਅਭਿਆਸ ਨਹੀਂ ਹੁੰਦਾ, ਜਦੋਂ ਮਨ ਨਹੀਂ ਟਿਕਦਾ ਸਟਾਰਟਿੰਗ 'ਚ। ਉਸ ਤੋਂ ਬਾਅਦ ਕੋਈ ਮਾਲਾ ਦਾ ਹਿਸਾਬ ਕਿਤਾਬ ਨਾ ਰੱਖੋ ਵੀ ਇੰਨੀ ਵਾਰ ਪੜ੍ਹਨਾ, ਇੰਨੇ ਮੰਤਰ ਪੜ੍ਹਨੇ ਆ, ਇੰਨੀ ਗਿਣਤੀ ਕਰਨੀ ਹੈ। ਦਾਤਾਂ ਅਸੀਂ ਬੇਹਿਸਾਬ ਮੰਗਦੇ ਹਾਂ, ਫਰਿਆਦਾਂ ਅਸੀਂ ਕਹਿੰਦੇ ਕਿ ਸਾਨੂੰ ਸਭ ਕੁਝ ਮਿਲ ਜੇ, ਕੋਈ ਗਿਣਤੀ ਨਹੀਂ, ਇਹ ਵੀ ਪਦਾਰਥ ਮਿਲ ਜੇ, ਇਹ ਵੀ ਪਦਾਰਥ ਮਿਲ ਜੇ, ਉਹ ਵੀ ਚੀਜ਼ ਮਿਲ ਜੇ। ਪਰ ਜਦੋਂ ਅਸੀਂ ਪਾਠ ਕਰਨਾ ਉਦੋਂ ਮਿੰਟਾਂ ਦਾ ਹਿਸਾਬ ਬਣਾ ਲੈਂਦੇ ਹਾਂ ਕਿ ਇੰਨੇ ਮਿੰਟ ਬੈਠ ਗਏ, ਇੰਨੀ ਮਾਲਾ ਹੋ ਗਈ, ਇੰਨਾ ਟਾਈਮ ਆਪਾਂ ਸੰਗਤ ਕੀਤੀ।
ਫਿਲਮ ਦੇਖਣ ਲੱਗੇ ਕੋਈ ਹਿਸਾਬ ਨਹੀਂ, ਫੋਨ ਤੇ ਗੱਲਾਂ ਕਰਨ ਲੱਗੇ ਕੋਈ ਹਿਸਾਬ ਨਹੀਂ, ਨਿੰਦਿਆ ਚੁਗਲੀ ਕਰਨ ਲੱਗੇ ਕੋਈ ਹਿਸਾਬ ਨਹੀਂ। ਕੋਈ ਵੀ ਆਪਾਂ ਸਮਾਂ ਕਿੰਨਾ ਹੀ ਕਰਦੇ ਹਾਂ, ਵੇਸਟ ਕਰਦੇ ਹਾਂ, ਅਸੀਂ ਉਹਦਾ ਕਦੇ ਹਿਸਾਬ ਕਿਤਾਬ ਨਹੀਂ ਲਗਾਇਆ ਕਿ ਅਸੀਂ ਇਹ ਕਿੰਨਾ ਟਾਈਮ ਵੇਸਟ ਕੀਤਾ। ਅਧਿਆਤਮਿਕ ਦੁਨੀਆ 'ਚ ਪਰਮਾਰਥ ਰਸਤੇ ਤੇ ਸਿਰਫ ਉਹੀ ਟਾਈਮ ਸੁਨਹਿਰੀ ਹੈ, ਉਹੀ ਟਾਈਮ ਦਾ ਤੁਸੀਂ ਸਹੀ ਉਪਯੋਗ ਕੀਤਾ ਜਿਸ ਵਿੱਚ ਤੁਸੀਂ ਮਾਲਿਕ ਦਾ, ਜਿਸ ਘੜੀ ਵਿੱਚ, ਜਿਸ ਛੰਨ, ਜਿਸ ਪਲ ਤੁਸੀਂ ਉਸ ਮਾਲਿਕ ਦਾ ਸਿਮਰਨ ਕੀਤਾ, ਉਸ ਸੋਹਣੇ ਰਾਮ ਨੂੰ ਯਾਦ ਕੀਤਾ, ਜੀਵਨ ਵਿੱਚ ਉਹੀ ਸਮਾਂ ਜਿਹੜਾ ਉਸ ਸਮੇਂ ਦਾ ਹੀ ਤੁਸੀਂ ਸਹੀ ਉਪਯੋਗ ਕੀਤਾ। ਬਾਕੀ ਜਿਤਨੇ ਕੰਮ ਨੇ ਉਹ ਮਾਇਆ ਦੇ ਨਾਲ ਜੋੜ ਰਹੇ ਨੇ, ਪਰਮਾਤਮਾ ਤੋਂ, ਉਸ ਹਰੀ ਤੋਂ, ਉਸ ਨਰਾਇਣ ਤੋਂ, ਉਸ ਰਾਮ ਤੋਂ ਦੂਰ ਕਰ ਰਹੇ ਨੇ। ਸੋ ਉਹੀ ਮਾਇਆ ਜਿਹੜੀ ਪਰਮਾਤਮਾ ਤੋਂ ਦੂਰ ਕਰੇ ਤੇ ਉਹੀ ਕਿਰਪਾ ਜਿਹੜੀ ਪਰਮਾਤਮਾ ਦੇ ਨਾਲ ਜੋੜੇ। ਸੋ ਅਰਦਾਸ ਵੀ ਇਹੀ ਕਰਦੇ ਵੀ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅਰਦਾਸ ਵਿੱਚ ਵੀ ਇਹ ਕਿਹਾ ਜਾਂਦਾ ਹੈ ਕਿ ਸਾਨੂੰ ਉਹੀ ਪਿਆਰੇ ਮਿਲਣ, ਉਹੀ ਮਿੱਤਰ ਮਿਲਣ, ਉਹੀ ਰਿਸ਼ਤੇਦਾਰ ਮਿਲਣ, ਉਹੀ ਭੈਣ ਭਰਾ ਮਿਲਣ, ਉਹੀ ਸੰਤ ਮਿਲਣ ਜਿਹੜੇ ਤੇਰੀ ਗੱਲ ਸੁਣਾਉਣ, ਜਿਹੜੇ ਤੇਰੇ ਨਾਲ ਜੋੜਨ। ਜਿਹੜੇ ਉਹਦੇ ਨਾਲ ਜੋੜਦੇ ਨੇ ਉਹੀ ਸੱਚੇ ਸਾਥੀ ਨੇ, ਉਹੀ ਸੱਚੇ ਮਿੱਤਰ ਨੇ, ਉਹੀ ਸੱਚੇ ਦੋਸਤ ਨੇ। ਔਰ ਜਿਹੜਾ ਉਹਦੇ ਨਾਲੋਂ ਤੋੜਦੇ ਨੇ ਪਰਮਾਤਮਾ ਨਾਲੋਂ, ਤੇ ਉਹ ਸਭ ਝੂਠ ਹੈ, ਉਹ ਸਭ ਮਾਇਆ ਹੈ, ਉਹ ਸਭ ਸਾਨੂੰ ਨਰਕ ਦੇ ਦੁਆਰ ਵੱਲ ਲੈ ਕੇ ਜਾ ਰਹੇ ਨੇ। ਸੋ ਸਿਆਣਪ ਆਪਾਂ ਕਰਨੀ ਹੈ, ਸਿਆਣੇ ਆਪਾਂ ਬਣਨਾ, ਅਸੀਂ ਚੁਣਨਾ ਕਿ ਅਸੀਂ ਕਿਹੜੇ ਮਾਰਗ ਤੇ ਚੱਲਣਾ। ਪਰਮਾਤਮਾ ਨੇ ਬੁੱਧੀ ਦਿੱਤੀ ਹੈ ਔਰ ਉਸ ਬੁੱਧੀ ਦਾ ਸਹੀ ਉਪਯੋਗ ਕਰਨਾ ਕਿ ਅਸੀਂ ਕਿਹੜੇ ਮਾਰਗ ਤੇ ਚੱਲਣਾ, ਕਿਹੜਾ ਕਰਮ ਕਰਨਾ, ਕਿਹੜਾ ਰਸਤਾ ਚੁਣਨਾ। ਸੋ ਇੱਕ ਬੱਕਰੀ ਵੀ ਹੁੰਦੀ ਹੈ ਨਾ, ਬੱਕਰੀ ਦਾ ਬੱਚਾ ਵੀ ਹੁੰਦਾ, ਜਦੋਂ ਜਨਮ ਹੁੰਦਾ ਉਹ ਜੰਗਲ ਵਿੱਚ ਜਾਂਦਾ ਔਰ ਉਹ ਸੋਚਦਾ ਕਿ ਕਿਹੜਾ ਪੱਤਾ ਖਾਣਾ, ਔਰ ਉਸ ਨੂੰ ਵੀ ਕੋਈ ਸਿਖਾਉਂਦਾ ਨਹੀਂ ਹੈ ਕਿਹੜੀ ਜ਼ਹਿਰੀਲੀ ਬੂਟੀ ਉਹਨੇ ਨਹੀਂ ਖਾਣੀ, ਕਿਹੜਾ ਭੋਜਨ ਉਹਦਾ ਉਹਨੇ ਉਹੀ ਖਾਣਾ। ਇੱਕ ਜਾਨਵਰ ਵਿੱਚ ਵੀ ਇੰਨੀ ਸਮਝ ਹੈ ਕਿ ਉਹਨੇ ਕਿਤਨਾ ਖਾਣਾ ਔਰ ਕਿਹੜੀ ਚੀਜ਼ ਖਾਣੀ ਹੈ ਔਰ ਕਿੰਨੀ ਖਾਣੀ ਹੈ। ਇਨਸਾਨ ਜ਼ਰੂਰਤ ਤੋਂ ਵੱਧ ਖਾਂਦਾ ਤੇ ਉਹ ਬਿਮਾਰ ਹੁੰਦਾ, ਇਨਸਾਨ ਜ਼ਰੂਰਤ ਤੋਂ ਘੱਟ ਖਾਂਦਾ ਉਹ ਤਾਂ ਵੀ ਬਿਮਾਰ ਹੁੰਦਾ। ਇੱਕ ਸੰਤੁਲਿਤ ਚੀਜ਼ ਹੈ, ਇੱਕ ਸੰਤੁਲਨ ਪਰਮਾਤਮਾ ਨੇ ਬਣਾਇਆ, ਉਹ ਸਾਨੂੰ ਦੇਖਣਾ ਪੈਣਾ। ਇੱਕ ਜਾਨਵਰ ਨੂੰ ਸਮਝ ਹੈ। ਹੁਣ ਇਨਸਾਨ ਕਈ ਤਰ੍ਹਾਂ ਦੇ ਪਦਾਰਥ ਉਹ ਖਾਂਦਾ ਜਿਹੜੇ ਨਹੀਂ ਖਾਣੇ ਚਾਹੀਦੇ। ਡਾਕਟਰ ਕਹਿੰਦੇ ਨੇ, ਵੈਦ ਕਹਿੰਦੇ ਨੇ, ਸਿਆਣੇ ਕਹਿੰਦੇ ਨੇ ਕਿ ਇਹ ਚੀਜ਼ ਖਾਓ, ਇਹ ਚੀਜ਼ ਨਾ ਖਾਓ। ਪਰ ਇਨਸਾਨ ਜਿਹੜਾ ਫਿਰ ਵੀ ਜੋ ਸਿਹਤ ਵਾਸਤੇ ਠੀਕ ਨਹੀਂ ਹੈ, ਉਹ ਚੀਜ਼ਾਂ ਖਾਂਦਾ। ਹੁਣ ਜਿਹੜਾ ਮਾਲਿਕ ਦੇ ਘਰ ਵਿੱਚ ਜਿਸ ਚੀਜ਼ ਨੂੰ ਮਾਸ ਮਛਲੀ ਨੂੰ ਪਾਪ ਗਿਣਿਆ ਜਾਂਦਾ, ਉਹ ਵੀ ਚੀਜ਼ਾਂ ਉਹ ਖਾਂਦਾ। ਤੋ ਇੱਕ ਬੱਕਰੀ ਦੇ ਬੱਚੇ ਨੂੰ ਇੰਨਾ ਪਤਾ ਹੈ ਕਿ ਮੈਂ ਕੀ ਖਾਣਾ ਔਰ ਕਿਤਨਾ ਖਾਣਾ, ਤੇ ਕਿਆ ਸਾਡੀ ਬੁੱਧੀ ਉਸ ਜਾਨਵਰ ਤੋਂ ਵੀ ਘੱਟ ਹੈ? ਸੋਚਣ ਵਾਲੀ ਗੱਲ ਇਹ ਹੈ। ਸੋ ਇੱਕ ਬੱਚੇ ਨੂੰ ਅਗਰ ਅਸੀਂ ਬੱਚਿਆਂ ਨੂੰ ਛੱਡ ਦਈਏ ਤੇ ਬੱਚੇ ਵੀ ਓਨਾ ਹੀ ਖਾਣਗੇ ਜਿਤਨੀ ਜ਼ਰੂਰਤ ਹੈ। ਬੱਚਾ ਕਦੀ ਵੀ ਜ਼ਰੂਰਤ ਤੋਂ ਵੱਧ ਨਹੀਂ ਖਾਂਦਾ। ਮਾਂ ਪਿਓ ਉਹਨੂੰ ਜ਼ਬਰਦਸਤੀ ਖਿਲਾਉਂਦੇ ਨੇ ਕਿ ਬੇਟਾ ਹੋਰ ਖਾ ਲੈ, ਬੱਚਾ ਹੋਰ ਖਾ ਲੈ। ਬੱਚੇ ਨੂੰ ਵੀ ਅੰਦਰੋਂ ਅਨੁਮਾਨ ਹੋ ਜਾਂਦਾ ਹੈ ਕਿ ਮੈਂ ਇਤਨਾ ਹੀ ਖਾਣਾ ਹੈ। ਉਹਦੇ ਅੰਦਰੋਂ ਆਵਾਜ਼ ਆ ਜਾਂਦੀ ਕਿ ਬਸ। ਕਦੀ ਤੁਸੀਂ ਦੇਖਿਓ, ਮਾਂ ਪਿਓ ਹੀ ਜ਼ਬਰਦਸਤੀ ਕਰਨਗੇ, ਹੋਰ ਖਾ ਲਾ, ਹੋਰ ਖਾ ਲਾ, ਹੋਰ ਖਾ ਲਾ। ਜਿਤਨਾ ਸਰੀਰ ਨੂੰ ਚਾਹੀਦਾ ਉਤਨਾ ਹੀ ਖਾਣਾ ਚਾਹੀਦਾ, ਜਿਤਨੀ ਨੀਂਦ ਚਾਹੀਦੀ ਹੈ ਉਤਨਾ ਹੀ ਸੋਣਾ ਚਾਹੀਦਾ, ਜਿਤਨਾ ਬੋਲਣਾ ਚਾਹੀਦਾ ਉਤਨਾ ਹੀ ਬੋਲਣਾ ਚਾਹੀਦਾ। ਸੋ ਇੱਕ ਸੰਤੁਲਨ ਪਰਮਾਤਮਾ ਨੇ ਬਣਾਇਆ ਕਿ ਥੋੜ੍ਹਾ ਬੋਲੋ, ਥੋੜ੍ਹਾ ਸੋਵੋ, ਥੋੜ੍ਹਾ ਖਾਵੋ, ਇਹੀ ਜੀਵ ਵਾਸਤੇ ਜਿਹੜਾ ਉਹ ਇੱਕ ਅੱਛਾ। ਔਰ ਟਾਈਮ ਵਿੱਚ ਹਰ ਚੀਜ਼ ਚੱਲ ਰਹੀ ਹੈ। ਕੁਦਰਤ ਸਰੀਰ ਵਿੱਚ ਵੀ ਇੱਕ ਸਮੇਂ ਹੈ। ਘੜੀ ਤੇ ਆਪਾਂ ਦੀਵਾਰ ਤੇ ਲਗਾਉਂਦੇ ਹਾਂ, ਪਰ ਅਗਰ ਤੁਸੀਂ ਗੌਰ ਕਰੋਗੇ ਤੇ ਸਰੀਰ ਵਿੱਚ ਵੀ ਇੱਕ ਸਮੇਂ, ਇੱਕ ਘੜੀ ਹੈ। ਉਹ ਇੱਕ ਕੁਦਰਤ ਦੀ ਰੰਗ ਨੇ ਹੈ, ਕੁਦਰਤ ਦੀ ਇੱਕ ਨਜ਼ਾਰੇ ਨੇ। ਭੁੱਖ ਆਪਣੇ ਆਪ ਜਦੋਂ ਕੁਛ ਘੰਟੇ ਬੀਤਦੇ ਨੇ, ਜਿਹੜਾ ਪਹਿਲਾ ਭੋਜਨ ਪਚ ਜਾਂਦਾ ਤੇ ਇਨਸਾਨ ਨੂੰ ਭੁੱਖ ਲੱਗਦੀ ਹੈ। ਫਿਰ ਜਦੋਂ ਦੂਸਰਾ ਭੋਜਨ ਪੱਕ ਜਾਂਦਾ, ਫਿਰ ਉਹਨੂੰ ਤੀਸਰੀ ਭੁੱਖ ਲੱਗਦੀ ਹੈ। ਵੀ ਇਸੇ ਤਰ੍ਹਾਂ ਹੀ ਸਵੇਰ ਦਾ ਖਾਣਾ, ਦੁਪਹਿਰ ਦਾ ਖਾਣਾ, ਰਾਤ ਦਾ ਖਾਣਾ, ਵੀ ਜਿਤਨਾ ਜ਼ਰੂਰਤ ਹੈ, ਉਹ ਸਮੇਂ ਲੱਗਾ। ਹੁਣ ਇੱਕ ਔਰਤ ਨੂੰ ਮਾਹਵਾਰੀ ਆਉਂਦੀ, ਉਹ ਠੀਕ ਅਠਾਈ ਦਿਨਾਂ ਬਾਅਦ, ਉਹ ਵੀ ਇੱਕ ਸਰੀਰ ਵਿੱਚ ਉਹ ਘੜੀ ਲੱਗੀ ਹੈ। ਉਹ ਕਿਹੜਾ ਸਮਾਂ ਜਿਹੜਾ ਉਹਨੂੰ ਦੱਸਦਾ ਵੀ ਇਹ ਅਠਾਈ ਦਿਨ ਬੀਤ ਗਏ ਨੇ, ਉਹ ਸਾਈਕਲ ਚੱਲਦਾ। ਸੂਰਜ ਜਿਹੜਾ ਜਦੋਂ ਸੰਗਰਾਂਦ ਚੜ੍ਹਦੀ, ਅਸੀਂ ਕਹਿੰਦੇ ਹਾਂ ਕਿ ਸੰਗਰਾਂਦ ਹੋ ਗਈ ਹੈ। ਸੰਗਰਾਂਦ ਦਾ ਕੀ ਮਤਲਬ ਹੈ? ਨਵਾਂ ਮਹੀਨਾ ਚੜ੍ਹਿਆ। ਇੱਕ ਸੂਰਜ ਜਿਹੜਾ ਜਿਤਨਾ ਸਮਾਂ ਤੀਹ ਦਿਨ ਲੈਂਦਾ, ਉਹ ਇੱਕ ਰਾਸ਼ੀ ਚੋਂ ਦੂਜੀ ਰਾਸ਼ੀ 'ਚ ਪ੍ਰਵੇਸ਼ ਕਰਦਾ ਤੇ ਉਹਨੂੰ ਕਹਿੰਦੇ ਵੀ ਸੰਗਰਾਂਦ ਜਿਹੜੀ ਹੋ ਗਈ, ਨਵਾਂ ਮਹੀਨਾ ਚੜ੍ਹ ਗਿਆ, ਸੂਰਜ ਨੇ ਆਪਣਾ ਸਥਾਨ ਬਦਲ ਲਿਆ।
ਕੁਦਰਤ ਵੀ ਆਪਣੇ ਟਾਈਮ ਦੇ ਹਿਸਾਬ ਨਾਲ ਚੱਲ ਰਹੀ ਹੈ, ਸਰੀਰ ਵੀ ਆਪਣੇ ਟਾਈਮ ਦੇ ਹਿਸਾਬ ਨਾਲ ਚੱਲ ਰਿਹਾ ਹੈ। ਬਚਪਨ, ਬਚਪਨ ਤੋਂ ਬੁਢਾਪਾ, ਜਵਾਨੀ, ਜਵਾਨੀ ਤੋਂ ਫਿਰ ਬੁਢਾਪਾ। ਸਮੇਂ ਦੇ ਅਨੁਸਾਰ ਕੌਣ ਨਹੀਂ ਚਾਹੁੰਦਾ। ਹੁਣ ਸਵੇਰ ਹੁੰਦੀ ਹੈ, ਫਿਰ ਰਾਤ ਸ਼ਾਮ ਪੈਂਦੀ ਹੈ, ਫਿਰ ਰਾਤ ਪੈਂਦੀ ਹੈ, ਸੂਰਜ ਡੁੱਬਦਾ, ਫਿਰ ਸਵੇਰ ਸੂਰਜ ਚੜ੍ਹਦੀ ਹੈ। ਕੁਦਰਤ ਵੀ ਆਪਣੇ ਟਾਈਮ ਦੇ ਅਨੁਸਾਰ ਸਭ ਕੁਝ ਕਰ ਰਹੀ ਹੈ, ਬਿਲਕੁਲ ਨਿਯਮ ਦੇ ਨਾਲ ਚੱਲ ਰਹੀ ਹੈ ਔਰ ਸਭ ਕੁਝ ਟਾਈਮ ਦੇ ਹਿਸਾਬ ਨਾਲ ਹੋ ਰਿਹਾ। ਸਰਦੀ ਹੈ, ਗਰਮੀ ਹੈ, ਰੁੱਤਾਂ ਬੰਨੀਆਂ, ਉਹ ਸਾਰੀਆਂ ਰੁੱਤਾਂ ਆਪਣੇ ਹਿਸਾਬ ਦੇ ਨਾਲ ਆ ਰਹੀਆਂ। ਉਹ ਘੜੀ ਕੌਣ ਘੁਮਾ ਰਿਹਾ ਕੁਦਰਤ ਵਾਲੀ? ਉਹਦੀ ਬੈਟਰੀ ਕੌਣ ਚਾਰਜ ਕਰ ਰਿਹਾ? ਉਹਦੇ 'ਚ ਸੈੱਲ ਕੌਣ ਪਾ ਰਿਹਾ? ਕੋਈ ਵੀ ਨਹੀਂ ਪਾ ਰਿਹਾ। ਘੜੀ ਉਸ ਹਿਸਾਬ ਦੇ ਨਾਲ ਚੱਲੀ ਹੈ ਕਿ ਸੂਰਜ ਇੰਨਾ ਚਿਰ ਟਾਈਮ ਲੈਂਦਾ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ 'ਚ ਪ੍ਰਵੇਸ਼ ਕਰਨ 'ਤੇ, ਇੰਨੇ ਘੰਟੇ ਲੱਗਦੇ ਨੇ। ਉਸ ਅਨੁਮਾਨ ਦੇ ਹਿਸਾਬ ਦੇ ਨਾਲ ਘੜੀ ਬੰਨੀ, ਨਾ ਕਿ ਘੜੀ ਦੇ ਹਿਸਾਬ ਨਾਲ ਸੂਰਜ ਚੱਲਦਾ। ਸੋ ਕੁਦਰਤ ਦੇ ਹਿਸਾਬ ਨਾਲ ਆਪਾਂ ਘੜੀ ਬਣਾਈ, ਆਪਾਂ ਦੇਖਿਆ, ਵਿਗਿਆਨਿਕ ਨੇ ਵੇਖਿਆ, ਸਾਇੰਟਿਸਟਾਂ ਨੇ ਵੇਖਿਆ ਵੀ ਇੰਨਾ ਟਾਈਮ ਲੱਗਦਾ, ਇੰਨਾ ਸਮਾਂ ਲੱਗਦਾ, ਇੰਨੇ ਮਿੰਟ ਹੋਣੇ ਚਾਹੀਦੇ, ਇੰਨੇ ਸੈਕਿੰਡ ਹੋਣੇ ਚਾਹੀਦੇ ਨੇ। ਸੋ ਉਹਨਾਂ ਨੇ ਗੁਣਾ ਕਰਕੇ ਵੇਖਿਆ ਕੁਦਰਤ ਨੂੰ ਦੇਖ ਕੇ। ਕੁਦਰਤ ਸਾਡੇ ਵੱਲ ਵੇਖ ਕੇ ਨਹੀਂ ਚੱਲਦੀ, ਅਸੀਂ ਕੁਦਰਤ ਵੱਲ ਵੇਖ ਕੇ ਚੱਲਦੇ ਹਾਂ। ਸੋ ਪਰਮਾਤਮਾ ਹਰ ਚੀਜ਼ ਆਪਣੇ ਸਮੇਂ ਅਨੁਸਾਰ ਚਲਾ ਰਿਹਾ, ਹਰ ਟਾਈਮ ਆਪਣੇ ਹਿਸਾਬ ਦੇ ਨਾਲ ਚੱਲ ਰਿਹਾ। ਗਲਤੀ ਕੌਣ ਕਰਦਾ? ਗਲਤੀ ਇਨਸਾਨ ਕਰਦਾ ਜਦੋਂ ਉਹ ਸੰਤੁਲਨ ਖੋ ਬੈਠਦਾ, ਨੀਂਦ ਦਾ ਸੰਤੁਲਨ ਖੋ ਬੈਠਦਾ, ਜ਼ਬਾਨ ਦੇ ਸਵਾਦ ਦੇ ਨਾਲ ਜੀਵ ਹੱਤਿਆ ਕਰਦਾ, ਆਪਣੇ ਸਵਾਦ ਦਾ ਸੰਤੁਲਨ ਖੋ ਬੈਠਦਾ। ਜੋ ਨਹੀਂ ਵੀ ਖਾਣਾ ਚਾਹੀਦਾ ਉਹ ਵੀ ਖਾਂਦਾ, ਜੋ ਨਹੀਂ ਵੀ ਬੋਲਣਾ ਚਾਹੀਦਾ ਉਹ ਵੀ ਬੋਲਦਾ। ਸੋ ਤੁਹਾਡੇ ਸ਼ਬਦਾਂ ਦੇ ਨਾਲ ਜਿਸ ਦੇ ਮਨ ਨੂੰ ਠੇਸ ਪਹੁੰਚੇ, ਅਗਰ ਤੁਹਾਡੀ ਬਾਣੀ ਦੁਆਰਾ, ਤੁਹਾਡੇ ਸ਼ਬਦਾਂ ਦੁਆਰਾ, ਤੁਹਾਡੇ ਬੋਲਾਂ ਦੇ ਦੁਆਰਾ ਕਿਸੇ ਦਾ ਮਨ ਦੁਖਦਾ ਜਾਂ ਕਿਸੇ ਦੇ ਮਨ ਨੂੰ ਠੇਸ ਪਹੁੰਚਦੀ ਹੈ, ਤੇ ਉਹ ਵੀ ਬਹੁਤ ਵੱਡਾ ਪਾਪ ਹੈ। ਸੋ ਇਨਸਾਨ ਇਹੀ ਸੋਚਦਾ ਰਹਿੰਦਾ ਕਿ ਮੈਂ ਕਦੀ ਕੋਈ ਗਲਤ ਕੰਮ ਨਹੀਂ ਕੀਤਾ, ਮੈਂ ਕਦੀ ਕੋਈ ਪਾਪ ਨਹੀਂ ਕੀਤਾ, ਤੇ ਮੇਰੇ ਜੀਵਨ ਵਿੱਚ ਇੰਨੇ ਕਸ਼ਟ ਕਿਉਂ ਆ ਰਹੇ ਨੇ? ਕਸ਼ਟ ਇਸੇ ਕਰਕੇ ਹੈ ਕਿਉਂਕਿ ਤੁਸੀਂ ਸਮੇਂ ਦਾ ਸੰਤੁਲਨ ਖੋ ਲਿਆ, ਜ਼ੁਬਾਨ ਦਾ ਸੰਤੁਲਨ ਖੋ ਲਿਆ, ਹਰ ਚੀਜ਼ ਦਾ ਸੰਤੁਲਨ ਖੋ ਲਿਆ। ਸੋ ਸ਼ਬਦੋ ਸ਼ਬਦ ਜਿਹੜੇ ਬੋਲਣਾ ਵਾ, ਬੋਲੋ, ਪਹਿਲਾਂ ਤੋਲੋ ਤੇ ਫਿਰ ਬੋਲੋ। ਤੋਲ ਕੇ ਬੋਲੋ ਔਰ ਫਿਰ ਵਿਚਾਰ ਕਰੋ ਵੀ ਕੀ ਕਰਨਾ, ਠੀਕ ਹੈ। ਸੋ ਪਰਮਾਤਮਾ ਅੱਗੇ ਇਹੀ ਫਰਿਆਦ ਕਰੀਏ ਕਿ ਸਾਡੀ ਸ਼ਬਦਾਂ ਦੁਆਰਾ, ਸਾਡੀ ਬਾਣੀ ਦੁਆਰਾ ਕਦੀ ਵੀ ਕਿਸੇ ਦਾ ਮਨ ਜਿਹੜਾ ਉਹ ਨਾ ਦੁਖੇ, ਕਿਉਂਕਿ ਇਹ ਬਹੁਤ ਵੱਡਾ ਪਾਪ ਹੈ। ਸੋ ਪਰਮਾਤਮਾ ਅੱਗੇ, ਉਸ ਹਰੀ ਅੱਗੇ, ਉਸ ਰਾਮ ਅੱਗੇ ਇਹੀ ਫਰਿਆਦ ਕਰੀਏ ਕਿ ਸਾਨੂੰ ਪ੍ਰੇਮ ਦੀ ਦਾਤ ਬਖਸ਼, ਨਿਮਰਤਾ ਬਖਸ਼, ਨਿਰਵੈਰਤਾ ਬਖਸ਼, ਆਪਣਾ ਨਾਮਦਾਨ ਬਖਸ਼, ਸੱਚੀ ਭਗਤੀ ਬਖਸ਼। ਇਹਨਾਂ ਸ਼ਬਦਾਂ ਦੇ ਦੁਆਰਾ ਅੱਜ ਦੀ ਕਥਾ ਸਮਾਪਤ ਕਰਦੇ ਹਾਂ ਔਰ ਫਿਰ ਸਾਰੀ ਸੰਗਤ ਇੱਕ ਵਾਰੀ ਚਰਨਾਂ 'ਚ ਪ੍ਰਣਾਮ ਕਰਦੇ ਹਾਂ। ਸਵੀਕਾਰ ਕਰੋ।